ਪਾ ਹੁਣ ਉਹ। ਆਹ ਦੇਖੋ ਬਈ, ਚਾਹ ਦਾ ਜੁਗਾੜ ਦੇਖੋ ਬੰਦਿਆਂ ਨੇ, ਨਵੀਂ ਸੋਚੀ, ਕੱਟ ਦੇ ਨਾਲ ਚਾਹ ਬਣਾਈ ਜਾਂਦੇ ਨੇ। ਬਖਸ਼ੀ ਬਖਸ਼ੀ ਐਗਰੀਕਲਚਰ ਤੇ ਜੇ ਕਿਸੇ ਨੇ ਚਾਹ ਪੀਣੀ ਹੈ ਤਾਂ ਇਹ ਕਟਰ ਵਾਲੀ ਚਾਹ ਜ਼ਰੂਰ ਪੀਓ। ਗੈਸ ਵੈਲਡਿੰਗ ਵਾਲੀ ਚਾਹ ਪੀ ਕੇ ਕੁਛ ਨਜ਼ਾਰਾ ਹੀ ਤੁਹਾਨੂੰ ਕੁਝ ਹੋਰ ਆਊਗਾ। ਇਹ ਦੇਖੋ ਕਿਵੇਂ ਜਿਹੜੀ ਕਟਰ ਹੈ, ਵੈਲਡਿੰਗ ਜਿਸ ਨਾਲ ਕਰਦੇ ਨੇ ਤੇ ਉਸ ਨਾਲ ਅੱਜ ਇਹ ਚਾਹ ਬਣਾ ਰਹੇ ਨੇ। ਕਿਆ ਕਿਆ ਤਰਕੀਬ ਵਧੀਆ ਸੋਚੀ ਹੈ ਇਹਨਾਂ ਨੇ। ਇਹ ਇਹ ਤੁਹਾਨੂੰ ਕਿੱਥੇ ਸਕੀਮ ਆਈ ਓਏ ਬੱਚੀ?
ਇਹ ਦੋ ਹਜ਼ਾਰ ਸੋਲਾਂ ਦੀ ਸਕੀਮ ਹੈ, ਲੌਂਚ ਅੱਜ ਹੋਈ ਹੈ।
ਤੇ ਲਾਂਚ ਕਰਤੀ ਅੱਜ ਤੁਸੀਂ। ਮੋਦੀ ਵਾਲੀ ਚਾਹ ਦੇਖੋ ਅੱਜ ਕਿਵੇਂ ਤਕਨੀਕ ਨਾਲ ਬਣਾ ਰਹੇ ਨੇ। ਬਖਸ਼ੀ ਐਗਰੀਕਲਚਰ ਖਨੌਰੀ ਮੰਡੀ, ਜਿੱਥੇ ਤੁਸੀਂ ਇਹ ਅ, ਗੈਸ ਵੈਲਡਿੰਗ ਵਾਲੀ ਚਾਹ ਪੀ ਕੇ ਤੁਸੀਂ ਤੁਹਾਨੂੰ ਨਜ਼ਾਰਾ ਹੀ ਕੁਝ ਹੋਰ ਆਊਗਾ। ਤੁਸੀਂ ਆਹ ਦੇਖੋ ਕਿਵੇਂ ਚਾਹ ਬਣਾਈ ਜਾ ਰਹੀ ਹੈ। ਇਹਨੂੰ ਕਹਿੰਦੇ ਨੇ ਜੁਗਾੜੀ। ਆਹ ਜੁਗਾੜੀ ਬੰਦੇ ਨੇ। ਇਹ ਨਵੀਂ ਤਕਨੀਕ, ਨਵੀਂ ਸੋਚ ਕੇ ਸਾਥ ਚਾਹ बनाने का आसान तरीका। आ देख, क्या बात है! चाह, ओ हो, चाह निकल गई भाई ओए! वाह! मोदी की चाय अब गैस के ऊपर नहीं बनेगी, अब बनेगी गैस वेल्डिंग के साथ। जैसे आप ਆਪ ਆਪ ਪੀਵਾਂਗੇ ਹੁਣ ਚਾਹ ਅਸੀਂ ਗੈਸ ਵੈਲਡਿੰਗ ਵਾਲੀ।
ਅਮਨਦੀਪ ਬਖਸ਼ੀ। ਅਮਨਦੀਪ ਬਖਸ਼ੀ ਵੱਲੋਂ ਸਪੈਸ਼ਲ ਚਾਹ।
ਤੇ ਚਾਹ ਚਾਹ ਆ ਗਈ। ਹੁਣ ਚਾਹ ਪੀ ਕੇ ਸਵਾਦ ਦੱਸਿਓ ਤੁਸੀਂ ਵੀ ਕਿ ਚਾਹ ਦਾ ਟੇਸਟ ਕਿਸ ਤਰ੍ਹਾਂ ਦਾ ਹੈ। ਤੇ ਆਹ ਹੁਣ ਦੱਸਣਗੇ ਸਾਨੂੰ ਇਸ ਚਾਹ ਦਾ ਟੇਸਟ ਵੀ ਚਾਹ ਕਿਸ ਤਰ੍ਹਾਂ ਦਾ ਟੇਸਟ ਹੈ। ਭਰਿਓ ਘੁੰਟ ਜੀ, ਫਿਰ ਸਾਨੂੰ ਦੱਸੋ ਜੀ।
ਬਹੁਤ ਹੀ ਸਵਾਦਿਸ਼ਟ ਔਰ ਇੰਨਾ ਟੇਸਟ, ਇੰਨੀ ਵਧੀਆ ਚਾਹ ਕਿ ਕੜਕ ਚਾਹ ਬਣੀ ਕਿ ਆਨੰਦ ਆ ਗਿਆ ਚਾਹ ਦੀ ਘੁੱਟ ਭਰਦੇ ਸਾਰ। ਬਹੁਤ ਹੀ ਵਧੀਆ ਚਾਹ ਕਿ
ਤੁਸੀਂ
ਪਵਾਰ ਸਾਹਿਬ, ਤੁਸੀਂ ਵੀ ਚਾਹ ਬਾਰੇ ਦੱਸੋ ਵੀ ਕਿਵੇਂ ਦੀ ਚਾਹ ਤੁਹਾਨੂੰ ਲੱਗੀ, ਤੁਹਾਨੂੰ ਸਵਾਦ ਲੱਗੀ। ਨਾਲੇ ਚਾਹ 'ਤੇ ਆਪਾਂ ਚਰਚਾ ਕਰ ਲਾਂਗੇ ਔਰ ਇਲੈਕਸ਼ਨ ਬਾਰੇ, ਔਰ ਨਾਲੇ ਆਪਾਂ ਚਾਹ ਦੀ ਚੁਸਕੀ ਲੈ ਲੈਂਦੇ ਹਾਂ। ਹਾਂਜੀ, ਸਾਡੇ ਸਾਹਮਣੇ ਅ, ਮਾਲਵਾ ਨਿਊਜ਼ ਚੈਨਲ ਪੰਜਾਬ ਦੇ ਜੋ ਐਡੀਟਰ ਨੇ ਮੇਵਾ ਰਾਮ ਪਵਾਰ ਜੀ, ਉਹ ਅੱਜ ਸਾਡੇ ਆਫਿਸ ਦੇ ਵਿੱਚ ਪਹੁੰਚੇ ਨੇ। ਇਹਨਾਂ ਦਾ ਜੀ ਆਇਆਂ ਕਰਦੇ ਆ ਔਰ ਇਹਨਾਂ ਨੂੰ ਅਸੀਂ ਚਾਹ ਬਣਾ ਕੇ, ਤਾਜ਼ੀ ਚਾਹ ਬਣਾ ਕੇ ਇਹਨਾਂ ਨੂੰ ਪਿਲਾ ਰਹੇ ਹਾਂ, ਇੱਕ ਗਰਮ ਗਰਮ ਚਾਹ। ਮੈਂ ਮੇਵਾ ਰਾਮ ਪਵਾਰ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਚਾਹ ਦਾ ਆਨੰਦ ਕਿੱਦਾਂ ਆਇਆ ਤੁਹਾਨੂੰ ਜੀ?
ਅਹ ਦੇਖੋ ਸੱਜਣੋ, ਮੈਂ ਸੁਭਾਵਿਕ ਤੌਰ ਤੇ ਇੱਥੇ ਪਹੁੰਚਿਆ ਸੀ, ਤਾਂ ਜਦੋਂ ਇਹਨਾਂ ਨੇ ਚਾਹ ਦੀ ਸੁਲਾ ਮੈਨੂੰ ਮਾਰੀ ਤਾਂ ਮੈਂ ਸੋਚਿਆ ਕਿ ਚਾਹ ਕਿੱਥੇ ਬਣਾਉਣਗੇ, ਪਰ ਪਰ ਜਦੋਂ ਚਾਹ ਬਣਾਉਣ ਦਾ ਇਹਨਾਂ ਨੇ ਤਰੀਕਾ ਇਹਨਾਂ ਦਾ ਵਿਲੱਖਣ ਸੀ। ਤਾਂ ਪਹਿਲਾਂ ਤਾਂ ਮੈਂ ਇਹਨਾਂ ਦਾ ਜਿਹੜਾ ਤਰੀਕਾ ਸੀ ਉਹ ਦੇਖਿਆ, ਤਾਂ ਦੇਖੀ ਗੈਸ ਦੇ ਉੱਪਰ ਮਤਲਬ ਦੇਖੀ ਉਹ ਰੱਖ ਕੇ ਆਪਣੇ ਕਟੋਰਾ ਜਿਹਾ ਅਤੇ ਉਹਦੇ ਨਾਲ ਚਾਹ ਬਣਾਈ। ਚਾਹ ਦਾ ਕੁਛ ਆਨੰਦ ਹੀ ਕੁਛ ਹੋਰ ਸੀ। ਤਾਂ ਹੁਣ ਮੈਂ ਤੁਹਾਨੂੰ ਚਾਹ ਪੀ ਕੇ ਵੀ ਦਿਖਾ ਰਿਹਾ ਕਿ ਚਾਹ ਕੁਛ ਟੇਸਟ ਲਾਜਵਾਬ ਹੈਗਾ। ਵਧੀਆ ਚਾਹ ਬਣਾਈ ਆ ਔਰ ਜਿਸ ਬੰਦੇ ਨੇ ਬਣਾਈ ਹੈ ਮੈਂ ਉਹਦਾ ਵੀ ਧੰਨਵਾਦ ਕਰਦਾ, ਬੜਾ ਟੇਸਟ ਨਾਲ ਉਹਨੇ ਚਾਹ ਬਣਾਈ ਆ। ਤਾਂ ਅੱਛੀ ਚਾਹ ਬਣਾਈ ਆ, ਵਧੀਆ ਚਾਹ ਹੈ, ਚਾਹ ਦਾ ਲਾਜਵਾਬ ਕੁਛ ਅਲੱਗ ਹੀ ਹੈ। ਧੰਨਵਾਦ ਮੈਂ ਇਹਨਾਂ ਸਾਰਿਆਂ ਦਾ, ਰਾਂਝਾ ਬਖਸ਼ੀ ਦਾ ਔਰ ਐਗਰੀਕਲਚਰ ਬਖਸ਼ੀ ਖਨੌਰੀ ਦਾ ਧੰਨਵਾਦ।